ਜੇ ਸੱਤ ਇਕਵੰਜਾ ਦੇ ਵਿੱਚ ਨਹੀਂ ਬੇਲ ਦਿੱਤੀ ਜਾਂਦੀ ਤਾਂ ਅਸੀਂ ਕੱਲ ਨੂੰ ਤਿੰਨ ਵਜੇ ਬਠਿੰਡਾ ਹਾਈਵੇ, ਬਠਿੰਡਾ ਚੰਡੀਗੜ੍ਹ ਹਾਈਵੇ, ਨੈਸ਼ਨਲ ਹਾਈਵੇ ਉਹ ਰੋਕਾਂਗੇ ਜੀ।
ਟੀ ਪੁਆਇੰਟ ਤੇ ਬੈਠਾਂਗੇ।
ਹਾਈ ਕੋਰਟ 'ਚ ਵੀ ਜਾਵਾਂਗੇ ਤੇ ਐਮਐਲਏ ਨੂੰ ਮਹਾਰਾਜ ਦੇ ਵਿੱਚ ਵੜਨ ਨਹੀਂ ਦੇਵਾਂਗੇ। ਬਜ਼ੁਰਗ ਕਿਸਾਨ ਆ, ਉਹ ਹਾਰਟ ਦੇ ਮਰੀਜ਼ ਨੇ, ਜੇਕਰ ਰਾਤ ਨੂੰ ਉਹਨਾਂ ਨੂੰ ਇੱਥੇ ਕੁਝ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਐਸਐਚਓ ਤੇ ਡਿਪਟੀ ਸਾਹਿਬ, ਪੂਰਾ ਪ੍ਰਸ਼ਾਸਨ ਹੋਊਗਾ ਤੇ ਇੱਥੋਂ ਦਾ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ ਉਹ ਜ਼ਿੰਮੇਵਾਰ ਹੋਊਗਾ।
ਤਾਂ ਇੱਥੋਂ ਦਾ ਪ੍ਰਸ਼ਾਸਨ, ਡਿਪਟੀ ਪ੍ਰਸ਼ਾਸਨ
ਵੀ ਅਸੀਂ ਮਾਨਯੋਗ ਐਸਡੀਐਮ ਸਾਹਿਬ ਦੇ ਵਿੱਚ ਉੱਥੇ ਕਿਸਾਨਾਂ ਨੂੰ ਪੇਸ਼ ਕਰਾਂਗੇ, ਪਰ ਸਾਨੂੰ ਵਿਸ਼ਵਾਸ ਨਹੀਂ ਹੈਗਾ। ਅਸੀਂ ਕੱਲ ਨੂੰ ਪੂਰੇ ਪਿੰਡ ਦਾ ਇਦੋਂ ਦਸ ਗੁਣਾ ਇਕੱਠ ਕਰਾਂਗੇ। ਜੇ ਸੱਤ ਇਕਵੰਜਾ ਦੇ ਵਿੱਚ ਨਹੀਂ ਬੇਲ ਦਿੱਤੀ ਜਾਂਦੀ ਕੱਲ ਨੂੰ ਸਿਆਸੀ ਅਪਰੋਚ ਕਰਕੇ, ਤਾਂ ਅਸੀਂ ਕੱਲ ਨੂੰ ਤਿੰਨ ਵਜੇ ਬਠਿੰਡਾ ਹਾਈਵੇ, ਬਠਿੰਡਾ ਚੰਡੀਗੜ੍ਹ ਹਾਈਵੇ, ਨੈਸ਼ਨਲ ਹਾਈਵੇ ਉਹ ਰੋਕਾਂਗੇ ਜੀ।
ਟੀ ਪੁਆਇੰਟ ਤੇ ਬੈਠਾਂਗੇ।
ਤੇ ਜਿੰਨਾ ਚਿਰ ਸਾਡੇ ਬੰਦਿਆਂ ਨੂੰ ਰਿਹਾ ਨਹੀਂ ਸਾਡੇ ਕਿਸਾਨਾਂ ਨੂੰ ਕੀਤਾ ਜਾਂਦਾ, ਓਨਾ ਚਿਰ ਅਣਮਿੱਥੇ ਸਮੇਂ ਲਈ ਅਸੀਂ ਹਾਈਵੇ ਜਾਮ ਕਰਾਂਗੇ।
ਤੇ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਆ ਵੀ ਅਸੀਂ ਧਰਨੇ ਜਿਹੜੇ ਰੋਡ ਤੇ ਲੱਗਣ ਨਹੀਂ ਦੇਣੇ, ਨਾ ਹੀ ਅਸੀਂ ਰੇਲਾਂ ਤੇ ਬੈਠਣ ਦੇਣਾ।
ਅਸੀਂ ਆਪ ਸਾਰੇ ਫਿਰ ਜੇਲ੍ਹ ਯਾਤਰਾ ਜਾਣ ਨੂੰ, ਅਸੀਂ ਕਿਸਾਨਾਂ ਦੇ ਨਾਲ ਜਾਣ ਨੂੰ ਤਿਆਰ ਹਾਂ ਸਾਰੇ।
ਅਸੀਂ ਤਾਂ ਹੁਣ ਵੀ ਕਹਿ ਵੀ ਸਾਡੇ ਨਾਲ ਪਰਚਾ ਦਿਓ। ਅਸੀਂ ਤਾਂ ਅਸੀਂ ਤਾਂ ਡਿਪਟੀ ਸਾਹਿਬ ਨੂੰ ਹੁਣ ਵੀ ਕਿਹਾ ਸੀ ਵੀ ਜੇ ਸਾਡੇ ਬੰਦੇ ਨਹੀਂ ਛੱਡਣੇ, ਅਸੀਂ ਦਸ ਬੰਦੇ ਬੈਠੇ, ਸਾਡੇ ਤੇ ਵੀ ਤਿੰਨ ਸੌ ਸੱਤ ਇਕਵੰਜਾ ਦਾ ਦਿਓ ਪਰਚਾ, ਸਾਨੂੰ ਇੱਥੇ ਬਿਠਾਓ, ਜੇ ਤਾਂ ਕੱਲ ਨੂੰ ਸਾਨੂੰ ਵੀ ਰਿਲੀਜ਼ ਕਰ ਦਿਓ। ਅਸੀਂ ਤਾਂ ਇਹ ਵੀ ਕਿਹਾ, ਨਹੀਂ ਕਰਿਆ ਉਹਨਾਂ ਨੇ ਵੀ ਇਕੱਠੇ ਹੀ ਨਿਬੇੜ ਲਓ।
ਕੱਲੇ ਕੱਲੇ ਨਾਲੋਂ ਫਿਰ ਇਕੱਠੇ ਹੀ ਨਿਬੇੜ ਲਓ ਕੰਮ ਇੱਕ ਦਿਨ।
ਮਾਹੌਲ ਤਾਂ ਅਸੀਂ ਵੀ ਜਾ ਕੇ ਖਰਾਬ ਕਰਾਂਗੇ। ਉਹ ਬੁੜੇ ਤਿਰਾਸੀ ਤਿਰਾਸੀ ਸਾਲ ਦੇ ਮਾਹੌਲ ਨਹੀਂ ਖਰਾਬ ਕਰਦੇ ਸੀਵਰੇਜ ਵਾਲਾ।
ਇੱਕ ਹੋਰ ਹੈ ਜੀ, ਸਾਡੇ ਜਿਹੜੇ ਕਿਸਾਨ ਕਿਸਾਨ ਆ, ਬਜ਼ੁਰਗ ਕਿਸਾਨ ਆ, ਉਹ ਹਾਰਟ ਦੇ ਮਰੀਜ਼ ਨੇ, ਜੇਕਰ ਰਾਤ ਨੂੰ ਉਹਨਾਂ ਨੂੰ ਇੱਥੇ ਕੁਝ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਐਸਐਚਓ ਤੇ ਡਿਪਟੀ ਸਾਹਿਬ, ਪੂਰਾ ਪ੍ਰਸ਼ਾਸਨ ਹੋਊਗਾ ਤੇ ਇੱਥੋਂ ਦਾ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ ਉਹ ਜ਼ਿੰਮੇਵਾਰ ਹੋਊਗਾ।
ਤਾਂ ਇੱਥੋਂ ਦਾ ਪ੍ਰਸ਼ਾਸਨ, ਡਿਪਟੀ ਪ੍ਰਸ਼ਾਸਨ
ਇਹ ਮੀਡੀਆ ਨੂੰ ਬੇਨਤੀ।
ਤੁਹਾਨੂੰ ਲੱਗਦਾ ਇਹ ਰਾਜਨੀਤਿਕ ਰੰਗ
ਹਾਂ ਰਾਜਨੀਤੀ, ਬਿਲਕੁਲ ਰਾਜਨੀਤੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਮਸਲਾ ਸੀਵਰੇਜ ਦਾ ਮੁੱਦਾ ਸੀ, ਉਹਦੀ ਉਸ ਮੁੱਦੇ ਤੇ ਸਾਰਾ ਪਿੰਡ ਇਕੱਠਾ ਹੋ ਰਿਹਾ ਸੀ। ਲੋਕਾਂ ਦਾ ਧਿਆਨ ਭਟਕਾਉਣ ਲਈ, ਉਹ ਸੀਵਰ ਤੋਂ ਪਾਸੇ ਲਿਜਾਉਣ ਲਈ ਇਹ ਮੁੱਦਾ ਚੁੱਕਿਆ ਗਿਆ, ਜਿਹਦਾ ਜਿਹਦਾ ਕੋਈ ਤਨ ਪਤਨੀ ਨਹੀਂ। ਕੋਰਟ ਨੇ ਅੱਜ ਬੇਲ ਕਿਉਂ ਦਿੱਤੀ? ਜੇ ਉਹ ਐਫ ਆਈ ਆਰ ਵਿੱਚ ਕੁਛ ਹੈ ਨਹੀਂ ਤਾਂ ਹੀ ਉਹ ਬੇਲ ਦਿੱਤੀ ਨਾ।
ਤੁਹਾਡੀ ਗੱਲਬਾਤ ਕਰਵਾਤੀ ਜਿਹੜੇ ਬੰਦੇ ਅੰਦਰ ਨੇ, ਤਿੰਨੇ ਤਿੰਨੇ ਬੰਦਿਆਂ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਨਹੀਂ ਜੀ ਨਹੀਂ, ਸਾਡੇ ਸਾਨੂੰ ਤਾਂ ਬੰਦੇ ਨਹੀਂ ਦਿਖਾਏ ਗਏ, ਪਤਾ ਨਹੀਂ ਕਿੱਥੇ ਬੰਦੇ ਇਸ ਨਾਲ ਥਾਣੇ 'ਚ ਨੇ, ਪਤਾ ਨਹੀਂ ਕਿੱਥੇ ਬੰਦੇ।
ਕੋਈ ਕੋਈ ਫੋਨ ਤੇ ਗੱਲਬਾਤ ਕੀਤੀ? ਕੋਈ ਫੋਨ ਤੇ ਵੀ ਨਹੀਂ ਗੱਲਬਾਤ ਕਰਵਾਈ?
ਤਾਈਓ ਕਹਿੰਦੇ ਨੇ ਵੀ ਜੇ ਸਾਡੇ ਕਿਸੇ ਕਿਸਾਨ ਨੂੰ ਕੁਝ ਹੋ ਗਿਆ ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊ।
ਪ੍ਰਧਾਨ ਸਾਹਿਬ, ਇੱਕ ਇਹ ਗੱਲ ਇਹ ਆ ਵੀ ਜਿਹੜਾ ਜੋਧਾ ਸਿੰਘ ਨੇ ਦੋਸ਼ ਲਾਇਆ ਵੀ ਮੈਥੋਂ ਪੈਸੇ ਲੈਤੇ, ਅੱਜ ਤਕਰੀਬਨ ਚੌਵੀ ਘੰਟੇ ਤੋਂ ਉੱਪਰ ਹੋ ਗਿਆ ਉਸ ਗੱਲ ਹੋਈ ਨੂੰ, ਅੜਤਾਲੀ ਹੋਣ ਵਾਲੇ ਹੋ ਗਏ, ਵੀ ਹੋਰ ਵੀ ਕਿਸੇ ਕਿਸਾਨ ਨੇ ਇੱਥੇ ਆ ਕੇ ਦੱਸਿਆ ਵੀ ਸਾਥੋਂ ਪੈਸੇ ਲੈਤੇ?
ਬਿਲਕੁਲ ਕੁਛ ਨਹੀਂ ਜੀ, ਕਿਸੇ ਇੱਕ ਬੰਦੇ ਦੇ ਕਹਿਣ ਤੇ ਕੋਈ ਇਹੋ ਜੂ, ਕੱਲ ਨੂੰ ਕੋਈ ਕਹਿ ਦੂ ਇੱਥੋਂ ਦੇ ਵਿਧਾਇਕ ਨੇ ਸੱਤ ਤੋਂ ਦਸ ਲੱਖ ਰੁਪਇਆ ਲਿਆ, ਕੀ ਤੁਸੀਂ ਵਿਧਾਇਕ ਤੇ ਐਫ ਆਈ ਆਰ ਦਰਜ ਕਰ ਦੋਗੇ? ਇੱਕ ਬੰਦੇ ਦੇ ਕਹਿਣ ਤੇ ਕੋਈ ਐਫ ਆਈ ਆਰ ਹੋ ਜੂ ਇਸ ਤਰ੍ਹਾਂ ਦੱਸੋ?
ਇੱਕ ਇੱਕ ਬੇਨਤੀ ਹੋਰ ਹੈ ਜੀ, ਉਹ ਸੀਐਮ ਸਾਹਿਬ ਕੋਲੇ ਉਹ ਬੋਲਿਆ ਜੋਧਾ ਵੀ ਮੈਂ ਆਪਦੇ ਸਵਾ ਦੋ ਕਿੱਲਿਆਂ ਦਾ ਕੋਈ ਪੈਸਾ ਨਹੀਂ ਦਿੱਤਾ। ਅੱਜ ਉਹਨੇ ਐਫ ਆਰ ਦੇ ਵਿੱਚ ਬਿਆਲੀ ਹਜ਼ਾਰ ਰੁਪਇਆ ਲਿਖਿਆ ਹੈਗਾ ਉਹਨੇ। ਫਿਰ ਮੈਨੂੰ ਤੜਕੇ ਉਹਦਾ ਫੋਨ ਆਇਆ, ਤੜਕੇ ਉਹਦਾ ਮੈਨੂੰ ਫੋਨ ਆਇਆ, ਮੈਂ ਮੈਂ ਪੰਜਾਹ ਹਜ਼ਾਰ ਰੁਪਇਆ ਗੁਰਦੁਆਰੇ ਧਰਦਾ, ਤੂੰ ਚੱਕ ਲਾ, ਤੂੰ ਬਿਆਲੀ ਹਜ਼ਾਰ ਤੂੰ ਕਿੱਥੇ ਦਿੱਤਾ ਹੈਗਾ?
ਉੱਥੇ ਉੱਥੇ ਬੋਲਦਾ ਵੀ ਮੈਂ ਦਿੱਤਾ ਨਹੀਂ।
ਫਿਰ ਕੁੰਡ ਮੁੰਡ ਕਰ ਗਿਆ ਜੀ। ਹੈਂ।
ਇੱਕ ਜਿਹੜਾ ਇਹ ਕੇਸ ਦਰਜ ਹੋਇਆ, ਚਲੋ ਜ਼ਮਾਨਤ ਹੋਈ ਹੈ, ਇਸ ਨੂੰ ਕੇਸ ਨੂੰ ਤੁਸੀਂ ਅੱਗੇ ਕਿਵੇਂ ਦੇਖੋਗੇ? ਜ਼ਮਾਨਤ ਤੋਂ ਚੱਲ ਕੱਲ ਨੂੰ ਵੀ ਹੋ ਜਾਣੀ ਹੈ, ਇਹ ਝੂਠਾ ਜਾਂ ਸੱਚਾ, ਇਹਦੇ ਲਈ ਅਗਲਾ ਸੰਘਰਸ਼ ਤੁਹਾਡਾ ਕੀ ਹੋਊ?
ਅੱਗੇ ਵੀ ਅਸੀਂ ਐਫ ਆਈ, ਦੇਖੋ ਸੱਚਾ ਤਾਂ ਹੈ ਹੀ ਨਹੀਂ, ਝੂਠਾ ਬਿਲਕੁਲ ਨਰੋਲ, ਕਿਉਂਕਿ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਸਰਬ ਸਾਂਝੀ ਇੱਥੇ ਮੀਟਿੰਗ ਪਹਿਲਾਂ ਪਿੰਡ ਕਰੀ ਆ, ਸਾਰੀਆਂ 'ਚ ਕਿਸਾਨ ਜਥੇਬੰਦੀਆਂ ਪਹਿਲੀ ਵਾਰ ਹੁਮਰਾਜ ਦੇ ਜਿਹੜੇ ਸਾਰੇ ਰਾਜਨੀਤਿਕ ਕਿਸਾਨ ਜਥੇਬੰਦੀਆਂ ਕਿਸੇ ਇੱਕ ਮੁੱਦੇ ਤੇ ਇਕੱਠੇ ਹੋਈਆਂ। ਇਹਦੇ ਵਿੱਚ ਬਿਲਕੁਲ ਵੀ ਸੱਚਾਈ ਨਹੀਂ ਹੈਗੀ। ਇੱਕ ਜੇ ਕੋਈ ਸੱਚਾਈ ਹੁੰਦੀ ਤਾਂ ਦੇਖੋ ਕੋਰਟ ਥੋੜੀ ਬੇਲ ਦਿੰਦੀ। ਐਫ ਆਈ ਆਰ ਦੇ ਵਿੱਚ ਕੁਝ ਕੁਝ ਵੀ ਨਹੀਂ, ਡੱਕਾ ਵੀ ਨਹੀਂ ਕੁਝ ਹੈਗਾ ਐਫ ਆਈ ਆਰ ਦੇ ਵਿੱਚ, ਐਵੇਂ ਤਾਂ ਨਹੀਂ ਕੋਰਟ ਨੇ ਬੇਲ ਦਿੱਤੀ। ਉਹ ਤਾਂ ਸਿਰਫ ਪ੍ਰਸ਼ਾਸਨ ਨੂੰ ਇਹ ਹੋ ਗਿਆ ਵੀ ਮੁੱਖ ਮੰਤਰੀ ਸਾਹਿਬ ਨੇ ਹੁਕਮ ਕਰਿਆ ਸੀ ਤੇ ਬੰਦੇ ਅੱਜ ਰਿਲੀਜ਼ ਹੋ ਗਏ। ਕੱਲ ਨੂੰ ਅਸੀਂ ਸੁਰਖੀਆਂ, ਅਖਬਾਰਾਂ ਦੀਆਂ ਸੁਰਖੀਆਂ ਲੱਗ ਜਾਣਗੀਆਂ ਤੇ ਕੀ ਦਿਖਾਵਾਂਗੇ ਪ੍ਰਸ਼ਾਸਨ ਵੀ ਆਪਦਾ ਮੂੰਹ ਕਿਸ ਤਰ੍ਹਾਂ ਦਿਖਾਵਾਂਗੇ ਲੋਕਾਂ ਨੂੰ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ। ਸੱਤ ਇਕਵੰਜਾ 'ਚ ਅਰੈਸਟ ਪਾਈ ਗਈ ਹੈ ਦੁਬਾਰੇ ਅੱਜ ਫਿਰ, ਤੇ ਸਾਨੂੰ ਇਹ ਵੀ ਖਦਸ਼ਾ ਕੱਲ ਨੂੰ ਸੱਤ ਇਕਵੰਜਾ 'ਚ ਫਿਰ ਨਹੀਂ ਰਿਲੀਜ਼ ਕਰਨਾ, ਸੱਤ ਇਕਵੰਜਾ ਦੇ ਵਿੱਚ ਹੀ ਇਹਨਾਂ ਨੇ ਜੇਲ੍ਹ ਯਾਤਰਾ ਦਿਖਾਉਣੀ ਹੈ ਸਾਡੇ ਕਿਸਾਨ ਭਰਾਵਾਂ ਨੂੰ।
ਜਿਹੜਾ ਪਰਚਾ ਉਹ ਤਾਂ ਜਿਉਂਦਾ ਤਿਉਂ ਖੜਾ, ਉਹਦੇ ਲਈ ਤੁਹਾਡੀ ਕੀ ਸੰਘਰਸ਼ ਦੀ ਰੂਪਰੇਖਾ ਵੀ ਉਹਨੂੰ ਰੱਦ ਕਰਾਉਣਾ ਜਾਂ ਕਿਵੇਂ?
ਉਹਦੀ ਦੇਖੋ ਅਸੀਂ ਇਨਕੁਆਇਰੀ ਲਈ ਐਸਐਸਪੀ ਸਾਹਿਬ ਨੂੰ ਮਿਲਾਂਗੇ, ਉੱਥੇ ਅਸੀਂ ਬੇਨਤੀ ਕਰਾਂਗੇ, ਜੇ ਨਹੀਂ ਸਾਡੀ ਬੇਨਤੀ ਮੰਨਦੇ ਤਾਂ ਉਹਦੇ ਲਈ ਸੰਘਰਸ਼ ਕਰਾਂਗੇ, ਚਾਹੇ ਸਾਨੂੰ ਹਾਈਵੇ ਰੋਕਣਾ ਪਵੇ, ਚਾਹੇ ਥਾਣੇ ਦਾ ਘਿਰਾਓ ਕਰਨਾ ਪਵੇ, ਤੇ ਹਾਈ ਕੋਰਟ 'ਚ ਵੀ ਜਾਵਾਂਗੇ ਤੇ ਐਮਐਲਏ ਨੂੰ ਮਹਾਰਾਜ ਦੇ ਵਿੱਚ ਵੜਨ ਨਹੀਂ ਦੇਵਾਂਗੇ ਜਿੰਨਾ ਚਿਰ ਉਹ ਕਿਸਾਨ ਹੈ।
ਕੋਰਟ ਦਾ ਵੀ ਕੋਰਟ ਦਾ ਵੀ ਸਹਾਰਾ ਲਵਾਂਗੇ। ਬੋਲੇ ਸੋ ਨਿਹਾਲ।
ਇਹ ਕੀ ਮਾਮਲਾ ਜੀ ਇਹ ਜਿਹੜਾ ਥਾਣੇ ਧਰਨਾ ਲਾਇਆ ਸੀ ਕੀ
ਇਹ ਤਾਂ ਸਾਰੇ ਸੁਰਖੀਆਂ ਦੇ ਵਿੱਚ ਕੱਲ ਦਾ ਹੈਗਾ ਹੀ ਆ ਜੀ ਵੀ ਸੀਐਮ ਸਾਹਿਬ ਦੇ ਪਰਸੋਂ ਜੋ ਪੇਸ਼ ਹੋਇਆ ਜੋਧਾ, ਇੱਕ ਤਿੰਨ ਕਿਸਾਨਾਂ ਤੇ ਝੂਠਾ ਪਰਚਾ ਦਰਜ ਕਰਾਇਆ ਜੀ, ਉਹਦੇ ਸਬੰਧ ਦੇ ਵਿੱਚ ਸਾਰਾ ਪਿੰਡ ਇਕੱਠਾ ਗਾ। ਜਿੰਨਾ ਚਿਰ ਉਹਨਾਂ ਦੇ ਉਹਨਾਂ ਨੂੰ ਬੇਦੋਸ਼ੀ ਨਹੀਂ ਪਾਇਆ ਜਾਂਦਾ, ਉਹਨਾਂ ਚਿਰ ਸਾਰਾ ਪਿੰਡ ਟਿਕਣ ਨਹੀਂ।
ਸਾਡੀ ਇਹੀ ਮੰਗ ਹੈ ਵੀ ਜਿਹੜਾ ਇਹ ਝੂਠਾ ਪਰਚਾ ਨਜਾਇਜ਼ ਉਹੋ ਜਿਹੇ ਬੰਦਿਆਂ ਤੇ, ਸ਼ਰੀਫ ਬੰਦਿਆਂ ਤੇ ਮਤਲਬ ਕੀਤਾ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਇਹ ਪਰਚਾ ਖਾਰਜ ਕਰਕੇ ਇਹਦੀ ਪਹਿਲਾਂ ਇਨਕੁਆਇਰੀ ਕਰੋ, ਉਹਦਾ ਦੋਸ਼ੀ ਕੌਣ ਹੈ, ਪੈਸੇ ਗਏ ਤਾਂ ਗਏ ਕਿਹਦੇ ਕੋਲੇ, ਕਿਹੜਾ ਅਫਸਰ ਮਤਲਬ ਉਹ ਪੈਸਿਆਂ ਦਾ ਭਾਗੀਦਾਰ ਹੈ, ਮਤਲਬ ਲੈਣ ਦਾ, ਉਹਨਾਂ ਤੇ ਪਰਚਾ ਹੋਵੇ, ਨਾ ਕਿ ਪਿੰਡ ਦੇ ਵਿੱਚ ਉਹ ਇੱਕ ਦੂਜੇ ਦੇ ਮੂੰਹ ਨਾਲ ਬੰਦੇ ਤੁਰ ਪਏ ਮੂੰਹ ਮੱਥੇ ਨਾਲ, ਤੇ ਉਹਨਾਂ ਨੂੰ ਲਾਲਚ ਵੀ ਇਹ ਆ ਗਿਆ ਵੀ ਯਾਰ ਆਪਣੀ ਜ਼ਮੀਨ ਆਉਂਦੀ ਹੈ, ਜੇ ਪੰਜ ਸੱਤ ਲੱਖ ਰੁਪਏ ਵਾਧੂ ਜੋ ਨਾਲ ਤੁਰ ਪਏ ਤਾਂ ਉਹਨਾਂ ਦਾ ਕਸੂਰ ਹਾਂ, ਜਾਂ ਇਹ ਸਾਬਤ ਕਰਦੇ ਨੇ ਭਾਈ ਇੰਨੇ ਇੰਨੇ ਪੈਸੇ ਇਹਨਾਂ ਕੋਲ ਵੀ ਰਹੇ। ਇਸ ਲਈ ਅਸੀਂ ਉਹ ਚੀਜ਼ ਦੀ ਇਨਕੁਆਇਰੀ ਦੀ ਮੰਗ ਕਰਾਂਗੇ। ਆਪ ਅਸੀਂ ਡੀਐਸਪੀ ਸਾਹਿਬ ਨੂੰ ਕਹਿ ਕੇ ਆਏ ਜਿਹੜਾ ਪਰਚਾ ਹੈ ਸਿਆਸਤ ਤੋਂ ਪ੍ਰੇਰਿਤ ਆ, ਸੱਤ ਇਕਵੰਜਾ ਵੀ ਤੁਹਾਡੀ ਸਿਆਸਤ ਤੋਂ ਪ੍ਰੇਰਿਤ ਹੈ। ਤੁਸੀਂ ਤੁਹਾਨੂੰ ਐਮਐਲਏ ਦਾ ਦਬਾਅ ਹੈ, ਤੁਹਾਨੂੰ ਪਾਰਟੀ ਦਾ ਦਬਾਅ ਹੈ। ਨਹੀਂ, ਜਦੋਂ ਕੋਰਟ ਨੇ ਅੱਜ ਰਿਲੀਜ਼ ਦੇ ਆਰਡਰ ਕਰਤੇ ਉੱਥੋਂ, ਮੈਂ ਪੁੱਛਿਆ ਡੀਐਸਪੀ ਸਾਹਿਬ ਨੂੰ ਵੀ ਤੁਸੀਂ ਅੱਜ ਇਹਨਾਂ ਨੂੰ ਲੈ ਕੇ ਨਹੀਂ ਗਏ? ਉਹ ਤਾਂ ਜੀ ਕਹਿੰਦੇ ਉੱਥੋਂ ਦਾ ਰਿਲੀਜ਼ ਦੇ ਆਰਡਰ ਹੋ ਗਏ, ਪਰ ਨਾਲ ਦੀ ਨਾਲ ਅਖੇ ਯੋਧਾ ਇੱਥੇ ਦਰਖਾਸਤ ਦੇ ਗਿਆ ਵੀ ਸਾਨੂੰ ਲੜਾਈ ਦਾ ਝਗੜੇ ਦਾ ਡਰ, ਇਸ ਲਈ ਉਹ ਦਿੱਤਾ ਵਾ। ਉਹਦੀ ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ, ਜੇ ਕੱਲ੍ਹ ਤੱਕ ਨਹੀਂ ਹੱਲ ਹੁੰਦਾ ਤਾਂ ਫਿਰ ਹਰ ਹਾਲਤ ਮੇਥਿਆ ਪ੍ਰੋਗਰਾਮ ਹੋਊਗਾ। ਧੰਨਵਾਦ ਜੀ।